ਇਧਰ ਦੇਖ, ਇੱਧਰ ਦੇਖੀ ਵੀਰੇ, ਲੈ ਦੇ।
ਓਏ ਉਹ ਗੱਲ ਹੋ ਗਈ, ਕਹਿੰਦਾ ਗੱਡੇ ਤੇ ਨਾ ਚੜਦੀ, ਗੜੀਰੇ ਤੇ ਨਾ ਚੜਦੀ, ਮਿੱਤਰਾਂ ਦੇ ਟੱਟੂ ਤੇ ਚੜਦੀ ਫਿਰਦੀ ਐ।
ਦੋ ਦੰਦ ਆ ਵੀਰੇ, ਕੋਈ ਵੀ ਦੇਖ ਸਕਦਾ। ਕੋਈ ਅਸੀਂ ਪੱਲੋਂ ਤਾਂ ਨਹੀਂ ਦੰਦ ਤੋਂ।
ਮੈਂ ਤੈਨੂੰ ਦੱਸਾਂ, ਤੇਰਾ ਛੱਪਾ ਚੱਲ ਗਿਆ।
ਫੇਰ ਫੇਰ ਪੱਠ ਕੇ ਨਹੀਂ ਨਿਗਾਹ ਮਾਰ ਕੇ ਲੈ ਜਾ ਜਿੰਨੇ ਦੀ, ਅਗਲੇ ਨੂੰ ਵੀ ਨਾ ਮਾਰੋ, ਮੈਨੂੰ ਵੀ ਨਾ ਮਾਰੋ ਬਈ, ਗੱਲਾਂ ਦੋ ਨੇ।
ਉਰੇ ਜੇ ਫੜ ਕੇ ਤਾਂ ਲਿਆ ਉਹਨੂੰ।
ਉਹ ਯਾਰ ਕਮਾਲ ਕਰ
ਮੈਂ ਜਾਵਾਂ ਲਿਆ ਲਿਆ ਉਹ ਤੇਰਾ ਖੁਦਾ ਉਹ ਤੇਰਾ ਭਰਾ ਮੁਰਗੀ ਮੈਂ ਫੜਦਾ,
ਹਾਂ ਮੇਮਣਾ ਜਾ ਲਿਆ। ਕੁੱਕੜ ਨਾ ਗੈਲ ਪੈ ਜਾ ਕੁੱਕੜ।
ਦੋ ਦੰਦ ਉਹ ਨਹੀਂ ਭਾਈ,
ਮੁਰਗੀ ਮੈਂ ਫੜਦਾ, ਆ ਲੈ ਮੁਰਗੀ। ਆਂਡਾ ਵੀ ਆ ਗਿਆ ਮਗਰ,
ਆਂਡਾ ਪਿੱਛੇ ਹੋ ਆਂਡਾ
ਆਂਡਾ ਵੀ ਆ ਗਿਆ, ਲੈ ਬੱਚਾ ਵੀ ਵਧੀਆ ਵੀਰੇ, ਇੱਕ ਦਾ ਬੱਚਾ ਕਮਾਲ
ਆਂਡਾ
ਪਿੱਛੇ ਹੋ ਬਾਈ।
ਜਿਹਾ
ਆਂਡਾ ਵੀ ਆ ਗਿਆ।
ਕਿਹੜਾ ਅੰਡਾ?
ਅਜੇ ਦੋ ਦੇਖੀ ਵੀਰੇ, ਦੋ ਦੰਦ ਪੱਠ,
ਆ ਦੇਖ,
ਖੜ ਜਾ,
ਨਿਗਾਹ ਮਾਰ ਇੱਧਰ ਦੇਖ,
ਤੂੰ ਹੀ ਹੈ
ਹਾਂ ਦੋ ਦੰਦ ਹੀ ਹੈ,
ਦੋ ਦੰਦ ਦਾ ਝੂਠ ਨਹੀਂ ਮਾਰਦੇ ਵੀਰੇ, ਥਣ ਦੇਖ ਲੈ, ਕੋਈ ਫਰਕ ਹੋਵੇ ਦੇਖ
ਖਾਣ ਦਾ।
ਥਣ ਵੀ ਠੀਕ ਨੇ।
ਕਿਆ ਬਾਤ ਆ, ਕੱਕ
ਜੰਗ ਗਿਆ ਓਏ ਪੱਠ
ਨਾ, ਨਿਗਾਹ ਮਾਰ ਲਾ ਵੀਰੇ, ਧਾਰਾ ਮਾਰ ਲਾ ਬਸ ਫਿਰ।
ਲਿਓਟੀ ਕੱਕੜੀ ਵਰਗੀ। ਇੱਕ ਗੱਲ ਹੈ, ਅਗਲੇ ਸੂਏ ਬਣੂਗੀ ਬੱਕਰੀ।
ਪੱਠ ਸਿਰੇ ਇਹਦਾ ਬੱਚਾ ਹੀ ਚੁੰਗੀ ਜਾਂਦਾ, ਉਹ ਕਿਹੜਾ ਰੋਕਦੇ ਆ ਯਾਰ ਅਸੀਂ।
ਅਗਲੇ ਹੋਏ ਪੱਠ ਤਾਂ ਬਾਲੇ ਰੁਪਿਆਂ ਦੀ ਹੈ।
ਫੜੀ ਫੜੀ
ਇੱਕ ਗੱਲ ਕਿਉਂ ਹੋ ਗਈ ਓ ਬਾਈ?
ਇਹ ਨਹੀਂ ਚੁੰਗਾ, ਹੋਰ ਚੁੰਗਾ।
ਇਹ ਹੀ ਚੁੰਗੂ ਬਾਈ, ਆਪਾਂ ਕਿਉਂ ਝੂਠ ਮਾਰੀਏ, ਦੋ ਕਿਲੋ ਦੁੱਧ ਆ ਜੀ।
ਓਏ ਆੜੀ, ਇਹ ਮੁਰਗੀ ਦਾ ਅੰਡਾ ਵਿੱਚੋਂ ਕਾਲਾ ਕਾਹਤੋਂ ਹੋ ਗਿਆ ਡੱਬਾਂ ਵਾਲਾ? ਕਿ ਜ਼ਮਾਨਾ ਬਦਲ ਗਿਆ?
ਇਹ ਤਾਂ ਹੁਣ ਬੱਕਰੇ ਨੂੰ ਪਤਾ, ਬੱਕਰੀ ਠੀਕ ਆ, ਬੱਚਾ ਵਧੀਆ ਆ।
ਇੱਕ ਹੋਰ ਵੀ ਗੱਲ ਨਾਲ ਬਈ, ਆਂਡਾ ਜੀ ਇਧਰੋਂ ਕਿਤੇ ਆਂਡਾ ਨਿਕਲਿਆ, ਅੱਖਰ ਦੇਖ
ਨਾ ਨਾ, ਨਿਕਲਦਾ ਨਹੀਂ, ਨਿਕਲਦਾ ਨਹੀਂ ਹੁੰਦਾ।
ਹੈ।
ਉਹ ਯਾਰ ਕੁਛ ਹੋਵੇ ਸਾਡੇ ਕਿ ਨਹੀਂ, ਅਸੀਂ ਤਾਂ ਅਗਲੇ ਨੂੰ ਨਾ ਕੁਛ ਕਹੀਏ।
ਉਹਨੇ ਐ ਨਹੀਂ ਉਹ ਗੱਲ ਕਹਿੰਦੀ।
ਤਾਂ ਨਹੀਂ ਮਿਲਣੀ। ਉਹ ਤਾਂ ਛੱਡ ਜਾ, ਬਾਰਾਂ ਬੂਰਾਂ ਵਾਲੇ ਔੜ ਕੇ ਪਰਾਂ ਨੂੰ ਲਿਜਾ ਕੇ ਰਾਜੂ ਨੂੰ ਕਹਿ ਦੇਣਾ ਬੁਰੇ ਤੂੰ ਪੈ ਜਾ। ਬਾਰਾਂ ਦੀ ਪੁੱਛ ਲੈ ਬਾਈ, ਬਾਰਾਂ ਦੀ ਕਿਹੜਾ ਹੈ? ਸੂਰੀ ਦਾ ਬੱਚਾ ਹੈ। ਹੁਣ ਮੈਂ ਮੇਰੇ ਹਿਸਾਬ ਨਾਲ ਸੱਟ ਲਾਵਾਂ। ਉਹ ਬਸ ਹੁਣ ਤੂੰ ਦੱਸ ਤੇ ਉੱਥੇ ਦੱਸ ਦੱਸ। ਲੈ ਵੀਰਿਆ, ਚੌਦਾਂ ਹਜ਼ਾਰ ਦੀ ਦਿਓ ਮਹਾਰਾਜ।
ਵੇਚਣੀ ਨਹੀਂ ਹਜੇ,
ਹੋਰ ਕਿੱਦੇ ਵੇਚਣੀ ਹੈ?
ਵੇਚਦਾ ਕੋਈ ਗੱਲ ਨਹੀਂ, ਉਰੇ ਹੀ ਵੇਚ ਕੇ ਜਾਵਾਂਗੇ, ਮੰਡੀ ਦੇ ਖੜਿਆ ਟਾਈਮ ਹੀ ਹੁਣ ਹੋਇਆ ਵੇਚਣ ਦਾ ਉਹਦੇ।
ਫਿਰ ਮੈਨੂੰ ਕੰਨ 'ਚ ਪਰਾਂ ਨੂੰ ਹੋ ਕੇ ਦੱਸ ਦੇ, ਕੰਨ 'ਚ ਉੱਥੇ ਚੱਲ।
ਨਹੀਂ ਹੁੰਦੀ
ਆ ਬੰਦ ਨੇ ਟੱਡੂ ਜੇ,
ਬਾ ਕੰਨ ਕੋਨ ਨੂੰ ਆਪਾਂ ਨੂੰ ਚੋਰੀ ਆ ਯਾਰ ਕਿਸੇ ਦੀ।
ਆ ਟੱਡੂ ਜੇ ਬੰਦ ਨੇ ਬਈ।
ਕਿਉਂ ਜੀ, ਆਪਾਂ ਨੂੰ ਕਿਹੜਾ ਚੋਰੀ ਆ ਬਈ।
ਓਏ ਉੱਥੇ ਆ।
ਤੇਈ ਹਜ਼ਾਰ ਰੁਪਇਆ ਦੇ ਦੀ ਬਾ, ਉੱਥੇ ਨਹੀਂ ਜਾਂਦੇ ਆਪਾਂ, ਆ ਜਾਗਾ ਉੱਥੇ ਦਾ ਵਹਿਮ ਪੈ ਜਾਂਦਾ ਅਗਲੇ ਨੂੰ। ਕਿਉਂ ਜੀ, ਅਗਲੇ ਦੇ ਸਾਹਮਣੇ ਦੱਸ ਦੇ।
ਓਏ ਤੇਰੀ ਹੁਣ ਉਹਨੇ ਮੰਗ ਲਿਆ, ਕਿਹੜਾ ਦੇਤਾ, ਉਹੀ ਸਿਰਜਾ ਮਰੀਆਂ ਦਾ ਡੋਰੂ ਜੋ। ਤੇਰੀ ਸਲਾਹ ਤੋਂ ਬਿਨਾਂ ਥੋੜੀ ਮੁਰਕੀਆਂ ਪੈਣਗੀਆਂ।
ਮੰਗਦੇ ਤਾਂ ਪੱਚੀ ਹਜ਼ਾਰ ਆ ਵੀਰੇ, ਪੱਚੀ ਹਜ਼ਾਰ ਮੰਗਿਆ। ਦੋ ਦੰਦ ਪੱਠ ਆ ਗਈ,
ਉਰੇ ਆ ਵੇ ਪੋਤਿਆ, ਉਰੇ ਆ।
ਬੱਚਾ ਵੀ ਮਗਰ ਦੇ ਕੈਸਾ ਆਇਆ।
ਮੁਰਗੀ ਵਧੀਆ,
ਇੱਕੋ ਹੀ ਰਾਤ ਛੱਡ ਦੇ ਸਾਰੀਆਂ ਗੱਲਾਂ।
ਦਸ ਦਸ।
ਇੱਕ ਕਸਮ ਤੇ ਖੜ ਗਿਆ ਅਗਲਾ। ਉੱਨੀ ਦੀ ਨੇ ਖਰੀਦੀ ਹੈ, ਕਹਿੰਦਾ ਵੀਹ ਤੋਂ ਉੱਤੇ ਦਊਂ।
ਉਹ ਤੇ
ਸਾਰਾ ਪੁੱਛ ਲਿਆ ਮੈਨੂੰ ਦੁੱਖ ਦਰਦ,
ਜੇ ਪੱਠ ਹੁੰਦੀ ਫਿਰ ਆਪਾਂ ਲਾ ਦਿੰਦੇ, ਪਿੱਛੇ ਪੱਠ ਹੁੰਦੀ, ਬੱਕਰਾ ਨਾ।
ਚਲੋ ਉਹ ਤਾਂ ਹੁਣ ਤੇਰੇ ਸਾਹਮਣੇ ਆ ਯਾਰ, ਆਪਾਂ ਤਾਂ ਲੁਕੋਇਆ ਨਹੀਂ ਕੁਛ। ਚੁੰਗਦਾ ਲੈ ਕੇ ਜਾ ਆਪਾਂ ਨੂੰ ਕਹਿੰਦੇ।
ਬੱਕਰਾ ਕਿਹੜਾ ਮਾੜਾ ਬਈ।
ਪਰ ਉਹ ਸੱਟਾਂ ਮਾਰ ਕੇ ਜੇ ਕਹੇ ਦੇਖ ਲਾਂ।
ਨਾ, ਫਿਰ ਜ਼ਰੂਰੀ ਹੈ ਸੱਟ ਮਾਰਨੀ, ਨਾਲ ਥੋੜਾ ਖਰਾਬ ਕਰਾਂ
ਨਾ ਨਾ ਕਾਹਨੂੰ ਮਾਰਨੀਆਂ ਨੇ ਸੱਟਾਂ, ਨਾ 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 ਬਾਈ, ਠੀਕ ਆ ਗੱਲ, ਪੁੱਗ ਦਾ ਸੌਦਾ ਲਾਓ।
ਉਹ ਟਾਈਮ ਬਰਬਾਦ ਨਹੀਂ ਨਾ ਕਰਨਾ ਕਿਸੇ ਦਾ ਵੀ।
ਬਾਕੀ ਤੁਸੀਂ ਆਪਦਾ ਤਨੋਂ ਮਨੋਂ ਦੱਸ ਦਿਓ ਵੀ ਆਹ ਕੁਛ ਚੱਲਦਾ ਸਾਡੇ ਕੋਲੇ, ਇਹ ਵੀ ਨਾ ਹੋਵੇ ਮਨ ਚ ਤੁਹਾਡੇ। ਕਿਉਂ ਜੀ,
ਓਏ ਤਾਂ ਮੈਂ ਮੇਰੇ ਤੇ ਵਿਸ਼ਵਾਸ ਕਰੀ ਖੜਾ, ਮੈਂ ਤੈਨੂੰ ਮੈਨੂੰ ਦੱਸੂ, ਇਹ ਨਹੀਂ ਦੱਸਦਾ। ਹੁਣ ਪਰਾਂ ਹੋ ਜਾ।
ਨਾ, ਇਹ ਜ਼ਿਆਦਾ ਇਹ ਜ਼ਿਆਦਾ ਨਹੀਂ।
ਮੈਨੂੰ ਤਾਂ ਧੱਕਾ ਕਿਉਂ ਮਾਰਨਾ ਆ? ਮੈਂ ਮੈਂ ਮੇਰੇ ਤਾਂ
ਵੇ ਖੜ ਜਾ ਯਾਰ, ਉਹੀ ਬੋਲੀ ਜਾਂਦੇ।
ਕਿੱਥੇ ਦੇ ਤੂੰ, ਕਿਹੜੇ ਪਿੰਡ ਦੇ?
ਉਧਰ ਹੀ ਉਧਰ ਹੀ।
ਕੂਲਰੀਆਂ, ਕੂਲਰੀਆਂ ਬਰੇਟਾ ਬਹਾਦਰਪੁਰ ਲਵੇ, ਕਿਸਨਗੜ੍ਹ ਲਵੇ ਦਾ।
ਰੋਕੀ ਵੀਰੇ।
ਜਿਹੜੇ ਤੁਹਾਡੇ ਬਾਂਗਰੂ ਜੇ ਲੋਕ ਨੇ ਨਾ, ਉਧਰਲੀ ਬੋਲੀ ਵਾਲੇ ਧੜਕੀ ਜਾਂਦੇ ਨੇ ਮੈਨੂੰ।
ਕੋਈ ਨਹੀਂ, ਕੋਈ ਕੋਈ ਨਹੀਂ, ਉੱਧਰ ਫਿਰ ਇਹ ਚੀਜ਼ ਨਹੀਂ ਨਾ ਹੈਗੀ। ਮੇਰਾ ਇਲਾਕਾ ਮੈਂ ਘੁੰਮਦਾ ਉੱਧਰ ਸਾਰੇ, ਚੀਜ਼ ਵੀ ਕੋਈ ਨਹੀਂ ਨਾ ਉੱਧਰ ਹੈਗੀ।
ਉਰੇ ਆ, ਉਰੇ ਆ
ਮੇਰਾ ਸਾਰਾ ਏਰੀਆ ਮੈਂ ਗੱਡੀਆਂ ਦੇ
ਇੱਧਰ ਸਾਡੇ ਇੱਧਰ ਸਾਹਮਣੇ, ਸਾਡੇ ਸਾਹਮਣੇ
ਓਏ, ਛੱਡ ਦੇ ਕਿੱਧਰ ਨੂੰ ਇਹ ਕੰਨ ਖਿੱਚੀਆਂ ਨੇ ਜਾਨਵਰ ਦਾ।
ਘਾਟ। ਉਹ ਮੇਮਣਾ ਚੁੰਗ ਜਾਂਦਾ ਬੱਕਰੀ ਦੀ।
ਕੰਨ ਕਾਹਤੋਂ ਖਿੱਚਦੇ ਹੋ ਤੁਸੀਂ?
ਚੱਲ ਠੀਕ ਹੈ, ਚੰਗਾ ਜੀ।
ਜੇ ਤੇਰੇ ਖਿੱਚੇ ਕੋਈ ਇੱਥੋਂ
ਉਹ ਮੇਰਾ ਤਾਂ ਤੋੜਤਾ ਤੇਰੇ ਵਰਗੇ ਨੇ ਖਿੱਚ ਖਿੱਚ ਕੇ।
ਉਹੀ ਪਸ਼ੂ ਨੂੰ ਦੁਖੀ ਕਰੀ ਜਾਂਦਾ।
ਬੋਲ।
ਸੋਲਾਂ ਹਜ਼ਾਰ ਦੀ ਦਿੰਨਾ।
ਨਹੀਂ ਬਣਦੀ ਜੀ, ਨਹੀਂ ਵੇਚਣੀ ਬਈ ਹਜੇ।
ਕਿਉਂ ਜੀ? ਸਹੀ ਤੈਨੂੰ ਮੁੱਲ ਲਾਤਾ।
ਬਾਈ ਹਜ਼ਾਰ ਦੀ ਲੈ ਜਾ ਯਾਰ, ਜਿਤਨੇ ਲੈ ਆਣੀ ਆ, ਸਿੱਧੀ ਗੱਲ ਆ।
ਸਾਢੇ ਸੋਲਾਂ ਦੀ ਦੇਣੀ ਹੈ,
ਤੈਨੂੰ ਲਈ ਨਹੀਂ ਬਣਦੀ, ਨਹੀਂ ਹੁੰਦੀ ਤਾਇਆ, ਉਹ ਨਹੀਂ ਹੁੰਦੀ, ਨਹੀਂ ਹੁੰਦੀ ਮਹਾਰਾਜ।
ਸਤਾਰਾਂ ਦੀ ਦੇਣੀ ਹੈ। ਇੱਕੋ ਹੀ ਦੱਸ ਦੇ,
ਆ ਜੋੜੀ ਬੱਕਰੀਆਂ ਦੀ ਲੈਂਦੇ ਸੀ ਬੰਦੇ, ਇੱਕ ਉਹ ਪੱਠ ਦੇਖ ਕੇ ਪੈਂਤੀ ਹਜ਼ਾਰ ਰੁਪਇਆ ਲਾ ਕੇ ਗਏ ਨੇ ਦੋਨਾਂ ਦੇ।
ਇੱਕੋ ਹੀ ਦੱਸ ਦੇ, ਇੱਕੋ ਹੀ, ਇੱਕੋ ਹੀ ਦੱਸ ਦੇ।
ਇਹਦੇ ਮਗਰ ਬੱਚਾ ਵੀ ਆ।
ਉਹ ਤਾਂ ਮੈਨੂੰ ਪਤਾ ਜਦ ਲਾ ਗਏ ਨੇ, ਮੈਨੂੰ ਪਤਾ ਹੈ।
ਫੇਰ
ਇੱਕੋ ਹੀ ਹੁਣੇ ਕੱਲੀ ਦਾ ਕਰ ਰਹੇ ਆ।
ਕੱਲੀ ਦਾ ਫਿਰ ਉਹ ਹਿਸਾਬ ਨਾਲ ਵੇਚਾਂਗੇ।
ਇੱਕੋ ਹੀ ਦੱਸ ਦੇ ਕਿੰਨੀ ਦੇਣੀ ਹੈ।
ਆ ਤੈਨੂੰ ਦੱਸਤੀ।
ਦੱਸਤੀ ਮੈਂ ਦੱਸ ਦਿਆਂ, ਦੱਸ ਦਿਆਂ।
ਹਾਂ ਦੱਸ, ਤੈਨੂੰ ਖਰੀਦ ਵੀ ਦੱਸਤੀ
ਦੱਸ ਦੇ।
ਉਹ ਤਾਂ ਸਾਨੂੰ ਕੀ ਲੈਣਾ, ਜੇ ਤੈਂ ਫਾਹਾ ਲੈ ਲਿਆ ਅਸੀਂ ਥੋੜੀ ਲਵਾਂਗੇ।
ਨਾ। ਆਪਾਂ ਫਾਹਾ ਕਿਉਂ ਲਿਆ? ਸੱਤ ਹਜ਼ਾਰ ਬੱਚੇ ਦਾ ਮਿਲਦਾ ਆ,
ਅੱਛਾ,
ਪੰਦਰਾਂ ਸੋਲਾਂ ਹਜ਼ਾਰ ਦੀ ਕੱਲੀ ਵੇਚ ਦਾਂਗੇ। ਸਾਡਾ ਫਾਹਾ ਕਾਹਦਾ ਆ? ਸਾਡਾ ਤਾਂ ਰੋਜ਼ ਲੈਂਦੇ ਆ ਫਾਹਾ, ਫਿਰ ਤਾਂ ਫਾਹੇ ਤੋਂ ਹੀ ਡਰੀ ਜਾਈਏ।
ਇਹ ਡਰਦਾ ਜਵਾਕ ਨਵਾਂ।
ਨਹੀਂ ਉਹ ਡਰਦਾ, ਉਹ ਨਵਾਂ ਵਿਚਾਰਾ ਤਾਂ ਡਰਦਾ ਵੀਰੇ, ਕਸੂਰ ਉਹਦਾ ਵੀ ਨਹੀਂ ਹੈਗਾ। ਆਪਾਂ ਜਮੇ ਹੋਇਆ ਰੋਜ਼ ਕਹਿੰਦੇ ਆ ਵੀ ਸੌਦੇ
ਉਧਰ ਮੂੰਹ ਕਰ ਉਧਰ, ਤੇ ਏਡਾ ਕਾਹਨੂੰ ਹੁੰਦਾ?
ਹਾਂ, ਟੇਢਾ ਨਾ ਹੋ।
ਮੂਵੀ ਤਾਂ ਤੇਰੀ ਵਧੀਆ ਬਣਾਈਏ।
ਉਹ ਵਧੀਆ
ਮੂਵੀ
ਕੱਤਦੇ ਪੂਣੀਆਂ ਹੈ।
ਲੈ ਉਰੇ
ਆਇਆ, ਉਹਦੀ ਰਹਿ ਕਰ ਲਾ,
ਖੜ ਜਾ
ਹੈਲੋ।
ਉਹ ਰਹਿ ਕਰ ਲਾ ਕੋਈ।
ਓਏ, ਨਹੀਂ ਕਰਨੀ ਰਹਿ।
ਉਹ ਨਵਾਂ ਬੰਦਾ ਡਰਦਾ ਹੀ ਹੁੰਦਾ ਤਾਇਆ, ਮੰਨ ਲਾ ਗੱਲ, ਕਈ ਵਾਰੀ ਮਨ ਦੇ ਵਿੱਚ ਹੁੰਦੀ ਆ ਅਗਲੇ ਚਰਨਾ ਬਾਈ ਵਾਲੇ
ਬੌਠੀਆਂ ਗੁੱਜਰ ਆ, ਕੀ ਨਾਮ ਹੈ ਬਾਈ ਹੈ? ਚਰਨੇ ਬਾਈ ਵਾਲੇ ਫਾਰਮ ਹੈ।
ਘਾਟ ਨਿਕਲ ਜੇ ਵੀਰੇ, ਪਿੰਡ ਮੇਰਾ ਪਾਤੜਾਂ ਕੋਲੇ ਆ, ਘਰੇ ਲੈ ਕੇ ਆ ਜੀ, ਸੁਦੇ ਕਿਰਾਇਆ ਦਊਂਗਾ।
ਚਰਨੇ ਵਾਲੇ, ਚਰਨੇ ਬਾਈ ਵਾਲੇ,
ਬਦਲ ਕੇ ਬੱਕਰੀ ਦਊਗਾ,
ਕਿਉਂ ਜੀ?
ਚਰਨੇ ਬਾਈ ਵਾਲੇ, ਬਾਈ ਵਾਲੇ ਕੋਲੇ।
ਫੇਰ ਦੋ ਦੰਦ ਪਾਠਾ ਦਾ, ਜਿਹਨੂੰ ਮਰਜੀ ਬੱਕਰਾ ਮਗਰ ਕਿੱਡਾ ਆ।
ਬਦਲ ਕੇ ਵੀ ਦੇ ਸਕਦਾ ਇਹ ਬੰਦਾ, ਹੋਰ ਨਹੀਂ ਬਦਲਦਾ ਕੋਈ। ਲੈ ਓਏ, ਸਾਰੀਆਂ ਗੱਲਾਂ ਨਿਬੜ ਗਈਆਂ। ਪਾ ਦੇ ਘੋੜੀ ਤੇ ਕਾਠੀ, ਚੜਾ ਦੇ ਸਵਾਰ ਨੂੰ। ਅਠਾਰਾਂ ਹਜ਼ਾਰ ਦੀ ਹੋ ਗਈ ਪੂਰੀ, ਅਠਾਰਾਂ ਦੀ
ਨਹੀਂ ਨਹੀਂ ਹੁੰਦੀ।
ਦੇ ਦੇ,
ਉਹ ਗੁਰੂ ਜੀ ਮੇਰੀ ਜੋੜੀ ਵਿਕਣ ਲੱਗ ਰਹੀ ਆ ਪੈਂਤੀ ਹਜ਼ਾਰ ਦੀ, ਫਿਰ ਉਧਰ
ਚਲ ਆ ਰਾਜੂ, ਰਹਿਣ ਦੇ।
ਦੇ ਦੇ।
ਮੈਨੂੰ ਫਾਇਦਾ ਨਹੀਂਗਾ ਕਿ ਮੇਰੀਆਂ ਦੋ ਜਾਣ ਲੱਗ ਰਹੀਆਂ ਨੇਗੀਆਂ।
ਆ ਰਾਜੂ, ਰਹਿਣ ਦੇ
ਖੜ ਜਾ ਓਏ,
ਨਹੀਂ ਆਪਣੇ
ਕਿਉਂ ਬਈ ਲਗਾਮ ਬਈ ਪਾਉਣ ਵਾਲਾ ਆਪਣੇ ਕੋਲੇ ਲਗਾਮ ਵਾਲਾ ਕੰਮ ਨਹੀਂ ਵੀ ਪਾਕਤਾ।
ਖੜ ਜਾ,
ਆਪਾਂ ਫੇਰ ਵੀ ਕਹਿੰਦੇ ਜ਼ਿੰਮੇਵਾਰੀ ਦਿੰਨਾ ਫੜਦੀ, ਜ਼ਿੰਮੇਵਾਰੀ ਦਿੰਨੇ ਆ ਫੜ।
ਦੋ ਮਿੰਟ ਖੜ ਜਾ, ਦੋ ਮਿੰਟ। ਓ ਨੌ ਤੇ ਚਵਾਰਾ ਹੈ,
ਸਾਰੀ ਮੰਡੀ 'ਚ ਕੋਈ ਜ਼ਿੰਮੇਵਾਰੀ ਦੇ ਕੇ ਦਿਖਾਵੇ,
ਨਾ
ਦੋ ਮਿੰਟ ਦੀ ਗੱਲ ਹੈ।
ਕੱਲ ਨੂੰ ਘਾਟ ਨਿਕਲ ਜੇ ਆਪਣੀ ਆ। ਆ ਬਾਈਆਂ ਨੇ ਪੱਠਾਂ ਲਈਆਂ ਨੇ ਡਾਕਟਰ ਤੋਂ ਐਡੀਆਂ ਐਡੀਆਂ।
ਦੋ ਮਿੰਟ ਕਾਹਨੂੰ ਕੱਚੀਆਂ ਚੂੜੀਆਂ ਪਾਉਣਾ, ਕੰਧ ਨਾਲ ਮਾਰੇਗਾ ਪੰਗਾ, ਛਣਕ ਗਈਆਂ, ਫੁੱਟ ਜਾਣਗੀਆਂ।
ਕੋਈ ਨਹੀਂ, ਹੋਰ ਦਿਖਾ ਦੇ ਹੋਰ।
ਸਾਢੇ ਅਠਾਰਾਂ ਦੀ ਹੋ ਗਈ ਓਏ।
ਉਹ ਨਹੀਂ ਹੁੰਦੀ,
ਹੋ ਗਈ, ਹੋ ਗਈ, ਇਹ ਚੱਲ
ਅਰੇ
ਨਹੀਂ ਹੁੰਦੀ ਚਾਚਾ, ਨਹੀਂ ਹੁੰਦੀ ਯਾਰ, ਉਹ ਨਹੀਂ ਹੁੰਦੀ ਤਾਇਆ, ਮੰਨ,
ਹੋ ਗਈ, ਉਹ ਹੋ ਗਈ, ਉਹ ਹੋ ਗਈ,
ਨਾ।
ਉਹ ਤਾਇਆ ਮੰਨ ਲਿਆ ਕਰ ਯਾਰ, ਫਾਇਦਾ ਫਾਇਦਾ
ਅਲਟਾ ਦਾ ਖੁੱਲ ਉੱਤੋਂ ਦੀ।
ਉਹ ਹੋ ਗਈ, ਹੋ ਗਈ ਉਹ ਤਾਂ।
ਉਹ ਤਾਇਆ ਨਹੀਂ ਮੈਨੂੰ ਪਤਾ, ਮੇਰੀ ਖਰੀਦੀ ਹੋਈ ਆ ਯਾਰ, ਫਾਇਦਾ ਕੀ ਆ।
ਜਾਂ ਉੱਨੀ ਦੀ ਹੋ ਗਈ ਓਏ, ਚੱਕ
ਕੋਈ ਯਾਰ ਫਾਇਦਾ ਕੋਈ
ਨਹੀਂ ਦਾ
ਫੜ ਓਏ, ਓਏ
ਯਾਰ ਗੱਲ ਦਾ
ਪੜਤਾ ਜਾਂਦੀ
ਫੜ
ਰਹਿਣ ਦੇ ਯਾਰ, ਉਹਦਾ ਦਿਲ ਕਰ।
ਨਾ ਨਾ ਇਹ ਪੜਤਾ ਨਹੀਂ ਨਾ।
ਹੁਣ ਪੰਜ ਸੌ ਪਿੱਛੇ ਚੱਕ ਲੈ ਜਾ ਲੈ ਜਾ।
ਉਹ ਰਹਿਣ ਦੇ, ਨਹੀਂ ਪੜਦਾ।
ਉਹ ਨਹੀਂ ਹਾਂਜੀ ਦਾ
ਉਹ ਖੜ ਖੜ ਜਾ,
ਉਹ
ਓ ਬਸ
ਉਹ ਖੜ ਜਾ।
ਯਾਰ ਫਾਇਦਾ ਕੀ ਆ, ਨਾਲੇ
ਉਹ ਮੰਨਿਆ ਕਰ
ਲੈ ਜਾ ਲੈ ਜਾ ਲੈ ਜਾ।
ਅਗਲੇ ਦਾ ਦੁਖੀ ਕਰਨਾ ਮਨ।
ਨਾ
ਉਹ ਦੁਖੀ ਕਾਹਨੂੰ ਹੁੰਦਾ ਮਨ,
ਓਏ ਛੱਡ
ਨਾ
ਉਹ ਯਾਰ
ਉਹ
ਓ ਮੋੜੀ ਨਾ
ਇੰਨੇ ਦੀ ਨਹੀਂ
ਦੁਖੀ ਮੋੜੀ ਨਾ ਮੋੜੀ।
ਤੇਰਾ ਮਨ ਕਰ ਕਰਦਾ
ਨਾ ਆਪਣਾ
ਓਏ, ਤੂੰ ਉੱਨੀ ਦੀ ਲੈ ਜਾ।
ਵੀਰੇ, ਨਹੀਂ ਨਹੀਂ ਦਾ ਬਿਲਕੁਲ ਨਾ ਲੈ ਕੇ ਜਾਈ, ਠੀਕ ਆ ਗੱਲ?
ਮੰਨਦਾ ਨਹੀਂ ਬਈ, ਮਨ ਨਹੀਂ ਮੰਨਦਾ ਬਈ।
ਕੋਈ ਮੁੱਲ ਨਹੀਂ, ਮੇਮਨੀਆਂ ਲੈਂਦੇ ਆ ਨਿੱਕੀਆਂ ਨਿੱਕੀਆਂ ਯਾਰ।
ਖੜੀ ਮਰ ਜਾ ਉਧਰ ਹੀ ਖੜੋ, ਇੱਥੇ ਖੜ।
ਕਿਉਂ ਜੀ?
ਹੋ ਗਈ ਉੱਨੀ ਦੀ ਉਹ ਬਸ।
ਨਹੀਂ, ਅਠਾਰਾਂ ਹਜ਼ਾਰ
ਲਿਖਾਈ ਉਹ ਤੋਂ ਕਰਵਾ ਕੇ ਦਊਂਗਾ, ਸਾਰੇ ਪਾਸੇ ਨਾ ਮਾਰ ਉਹਨੂੰ, ਲਿਖਾਈ ਕਰਾ ਕੇ ਦਊਂ ਮੁੰਡੇ ਤੋਂ।
ਤੇਰਾ ਮਨ ਅੰਦਰੋਂ ਖੜਦਾ ਇਹਨਾਂ ਦੀ ਛੱਡ
ਖੜਦਾ ਤੇਰਾ ਮਨ
ਨਵੀਂ ਤਾਂ ਨਹੀਂ ਹੈਗੀ।
ਜਦ ਇਹਦਾ ਜ਼ੀਰੋ ਫੰਡਰ ਹੈ, ਕੋਈ ਨੁਕਸ ਹੋਵੇ ਤੇਰੇ ਬਾਹਰ ਚ ਛੱਡੇ।
ਲੱਗੀ ਹੋਈ ਆ ਵੀਰੇ। ਸੁਣ ਲਾ ਗੱਲ ਮੇਰੀ, ਤੇਰੇ ਕਰਮਾਂ ਨੂੰ ਗੱਭਣ ਵੀ ਹੋ ਸਕਦੀ ਆ।
ਪਰ ਅਸੀਂ ਅੱਜ ਹਾਂ ਉਹੀ ਗੱਲ ਮੇਰੇ ਵਾਲੀ।
ਧੂਪ ਵਰਗਾ ਸੱਤ ਹਜ਼ਾਰ ਦਾ ਬੱਚੇ ਦਾ ਮਿਲਦਾ ਸੀ ਵੀਰੇ, ਪੈਂਤੀ ਹਜ਼ਾਰ ਦੀ ਮੇਰੀ ਜੋੜੀ ਆ ਉਹ ਬੱਕਰੀਆਂ ਦੀ ਵਿਕਦੀ ਆ, ਉਹਦੇ ਥੱਲੇ ਬੱਚਾ ਨਹੀਂ, ਉਹਦੇ ਥੱਲੇ ਬੱਚਾ ਆ। ਠੀਕ ਆ ਗੱਲ? ਮੇਰੀ ਤਾਂ ਇਹ ਵੀਹ ਹਜ਼ਾਰ ਚ ਜਾ ਰਹੀ ਸੀ, ਪੰਦਰਾਂ ਹਜ਼ਾਰ ਚ ਉਹ ਜਾ ਰਹੀ ਸੀ। ਲੈ ਤੈਨੂੰ ਇਹ ਵੀ ਦੱਸ ਦਿੰਦਾ ਕਹਾਣੀ, ਚਾਹੇ ਦੋਨੇ ਲੈ ਜਾ।
ਸਤਿ ਸ੍ਰੀ ਅਕਾਲ।
ਕਿਉਂ ਜੀ? ਉਹ ਪੱਟ ਦੋ ਦੰਦ ਦਾ ਪੱਠਾ ਯਾਰ।
ਇਹਦਾ ਕੀ ਭੈਣ ਚੋਦ ਤੋਤੇ ਵਰਗੀ ਪੱਠ, ਦੋ ਮੇਮਣੀ ਹਜੇ ਦੰਦ ਹੈ। ਲੈ
ਠੀਕ ਆ ਗੱਲ ਆ।
ਬਾਈ ਤੁਸੀਂ ਪੱਠਾਂ ਕਿੰਨੇ ਦੀਆਂ ਲਈਆਂ ਡਾਕਟਰ ਤੋਂ, ਕਿੰਨੇ ਦੀਆਂ ਦਵਾ ਕੇ ਆਇਆ ਤੂੰ? ਪੁੱਛੀ ਹੈ
ਅਠਾਰਾਂ ਅਠਾਰਾਂ ਹਜ਼ਾਰ ਦੀ ਹੈਗੀ।
ਇਹਦੇ ਥੱਲੇ ਵੀ ਮੇਮਣਾ ਹੈ।
ਫੇਰ ਪੁੱਛ ਲਾ ਉਹਨਾਂ ਤੋਂ।
ਚੱਲ ਫਿਰ ਫਾੜੇ ਨੂੰ ਪੈਸੇ ਬਾਈ ਤੂੰ ਕੀ ਕਹਿੰਦਾ ਹੁਣ।
ਹਾਂ, ਮੈਨੂੰ ਪਤਾ ਹੀ ਹੈ, ਮੈਂ ਉੱਥੇ
ਫਿਰ ਗੱਲ ਦਾ ਟਿਕਾਣੇ ਬੱਚਾ ਲਈ ਜਾਨਾ ਤੂੰ ਯਾਰ।
ਉਹ ਯਾਰ ਮਨਜ਼ੂਰ ਹੈ ਤੈਨੂੰ ਹੁਣ?
ਉਹਦਾ ਤੇ ਇਹਦਾ ਤਾਂ ਬਹੁਤ
ਫੇਰ
ਹੁਣ ਤੈਨੂੰ ਮਨਜ਼ੂਰ ਹੈ?
ਉਹ ਕਿੱਥੇ, ਇਹ ਕਿੱਥੇ, ਕਿਸੇ ਨੂੰ ਬੱਚੇ ਵਾਲੀ
ਨਹੀਂ, ਬੇਮਜਬੂਰ ਵੀ ਨਹੀਂ ਕਰਦੇ ਅਸੀਂ।
ਅਸੀਂ ਇਹਦੇ ਜਿੱਡੀਆਂ ਜਿੱਡੀਆਂ ਲਈਆਂ ਦੋ ਪੈਂਤੀ ਹਜ਼ਾਰ
ਦਿੱਤੀ।
ਹਾਂ
ਇਹਦੇ ਜਿੱਡੀਆਂ।
ਇਹ ਸੌਦਾ ਨਹੀਂ ਪਤੰਦਰ, ਇਹਦਾ ਬੱਚਾ ਹੀ ਤੇਰਾ ਯਾਰ ਥੋਰ ਮਹੀਨੇ ਤੱਕ ਜਿਹਨੂੰ ਮਰਜ਼ੀ ਅੱਠ ਨੌ ਹਜ਼ਾਰ ਦਾ ਭਰਾ। ਇਹ ਦੋ ਦੰਦ ਪਾਠਾ ਜੀ, ਇਧਰ ਦੇਖ, ਇਧਰ ਦੇਖੀ ਵੀਰੇ, ਮੈਂ ਇੱਧਰ ਦੋ ਦੰਦ ਆ ਵੀਰੇ, ਕੋਈ ਵੀ ਦੇਖ ਸਕਦਾ।
ਓਏ ਉਹ ਗੱਲ ਹੋ ਗਈ, ਕਹਿੰਦਾ ਗੱਡੇ ਤੇ ਨਾ ਚੜਦੀ, ਗੜੀਰੇ ਤੇ ਨਾ ਚੜਦੀ, ਮਿੱਤਰਾਂ ਦੇ ਟੱਟੂ ਤੇ ਚੜਦੀ ਫਿਰਦੀ ਐ।
ਕੋਈ ਅਸੀਂ ਪੱਲੋਂ ਤਾਂ ਨਹੀਂ ਦੰਦ ਤੋੜੇ ਹੋਏ। ਦੇਖਿਓ ਵੀਰੇ ਵੀ ਸਾਈਡਾਂ 'ਚ ਦੰਦ ਹੈਗੇ ਨੇ ਕਿ ਨਹੀਂ ਹੈਗੇ, ਅਸੀਂ ਕਿਹੜਾ ਇਹ ਪਲਾਸ ਨਾਲ ਕੱਢੇ
ਇਹ ਨਾ ਦਾ ਦੋ ਹੀ ਹੈ,
ਸੀਰੀ ਬੱਚੀ ਐ ਸਾਲੀ ਨਵੀਂ ਕੋਕੇ ਵਰਗੀ।
ਹੋਏ ਹੈ।
ਕਾਹਨੂੰ ਮੁੜਕਾ ਕਰਿਆ ਫਿਰ।
ਹੁਣ ਤੈਨੂੰ ਮਨਜ਼ੂਰ ਨਹੀਂ ਹੈਗੀ, ਡਰਦਾ ਹੈ?
ਨਾ।
ਦੇ ਸਹੀ, ਚੱਲ ਖੁਸ਼ ਹੈ
ਡਰਦਾ ਥੋੜਾ ਜਿਹਾ ਬੰਦਾ।
ਨਾ ਨਾ, ਡਰਦੇ ਨੂੰ ਚੀਜ਼ ਨਹੀਂ ਦੇਣੀ ਚਾਹੀਦੀ।
ਹੁਣ? ਖੁਸ਼ ਹੈ ਤੂੰ?
ਹਾਂ।
ਕਿਉਂ ਵੀ ਸਾਡੀ ਤਾਂ ਠੀਕ ਆ,
ਸਾਡਾ ਘੰਟਾ ਤਾਂ ਉਹੀ ਗਿਆ। ਮੰਡੀ ਤੁੰਗ ਵਾਲੀ ਦੇ ਵਿੱਚ ਆ, ਜਿਹਨੂੰ ਕਿ ਤੁਸੀਂ ਸਦਾ ਲਈ ਜਾਣਦੇ ਹੋ, ਸਦਾ ਬਹਾਰ ਮੇਲਿਆਂ ਦਾ ਸ਼ਿੰਗਾਰ ਚਰਨਾ ਸੌਂਦੇ ਵਾਲੀ ਆ, ਸੁਖਦੇਵ ਸਿੰਘ ਸਰਪੰਚ ਦਾ ਮੁੰਡਾ ਹਰ ਮੰਡੀਆਂ ਦੇ ਵਿੱਚ ਆਉਂਦਾ, ਹਰ ਮੰਡੀਆਂ ਦੇ ਵਿੱਚ ਮੇਲੇ ਲਾਉਂਦਾ। ਬਹੁਤ ਵਧੀਆ ਬਾਈ ਮਾਲ ਲੈ ਕੇ ਆਉਂਦਾ, ਨਵਾਂ ਮਾਲ, ਨਵੀਆਂ ਪੱਠਾਂ। ਤੇ ਇੱਕ ਦਿਨ ਦਾ ਕੰਮ ਨਹੀਂ, ਕੰਮ ਰੋਜ਼ ਦਾ ਇਹ ਬੰਦੇ ਦਾ। ਇਸ ਬੰਦੇ ਨੇ ਲੰਮੇ ਸਮੇਂ ਲੰਬੇ ਸਮੇਂ ਵਰਤਣਾ, ਚੋਰ ਨਹੀਂ, ਠੱਗ ਨਹੀਂ, ਠੱਗਾਂ ਦਾ ਯਾਰ ਨਹੀਂ, ਤੇ ਨਾ ਕਿਸੇ ਨਾਲ ਬਹੁਤਾ ਪਿਆਰ ਨਹੀਂ, ਪਿਆਰ ਵੀ ਉਨਾ ਕੇ ਰੱਖਦਾ ਜਿੰਨਾ ਕੁ ਪੁੱਗ ਜੇ। ਗੱਲਾਂ ਸੱਚੀਆਂ ਕਹਿਣ ਵਾਲਾ ਇਨਸਾਨ ਹੈ। ਤੇ ਆਹ ਪੱਠ ਦੋ ਦੰਦ ਦਾ ਕੋਕਾ ਪੀਸ ਹੈ, ਕੋਈ ਵੀ ਇਹਦੇ ਚ ਨੁਕਸ ਨਹੀਂ, ਤੇ ਵਧੀਆ ਬੱਚਾ ਪਲਿਆ ਹੈ ਤਿੰਨ ਮਹੀਨਿਆਂ ਦਾ ਇਹਦੇ ਥੱਲੇ, ਤੇ ਪੇਟੋਂ ਗੱਭਣ ਬੱਕਰੀ ਹੈ, ਪਹਿਲੇ ਸੂਏ ਹੈ। ਤੇ ਤੁਹਾਨੂੰ ਲਿਓਟੀ ਵੀ ਮੈਂ ਦਿਖਾਉਣਾ ਵੀਡੀਓ ਦੇ ਵਿੱਚ ਖੋਲ ਕੇ।
ਕੋਈ ਏਖੜ ਨਹੀਂ ਬਾਈ।
ਕੋਈ ਐਖਰ ਨਹੀਂ, ਸਵੇਰੇ ਦਾ ਦੁੱਧ ਹੈ। ਤੇ ਆਹ ਦੇਖੋ, ਕੋਈ ਥਣ ਚੱਡੇ ਦੇ ਵਿੱਚ ਫਰਕ ਨਹੀਂ। ਜੋ ਕੋਈ ਮੇਰਾ ਬਾਈ ਚਾਹਵਾਨ ਹੋਵੇ, ਆਵਲਕ ਬੱਕਰੀ ਹੈ ਡੱਬੀ, ਪੂਰੀ ਲਾਲ ਡੱਬੀ, ਜਿਹਨੂੰ ਪੱਠ ਵਧੀਆ ਕਹਿੰਦੇ ਨੇ, ਲਾਲ ਡੱਬੀ ਅਬਲਕ ਪਹਿਲੇ ਜ਼ਮਾਨੇ 'ਚ ਹੁੰਦੀਆਂ ਆਈਆਂ ਜਾਂ ਹੁਣ ਘੱਟ ਨੇ। ਤੇ ਕੁੱਲ ਮੁੱਲ ਇਸ ਬੰਦੇ ਦਾ ਮੰਗਿਆ ਪੱਚੀ ਹਜ਼ਾਰ, ਉੱਨੀ ਹਜ਼ਾਰ ਦੀ, ਸਾਢੇ ਅਠਾਰਾਂ ਹਜ਼ਾਰ ਦੀ ਪੱਠ। ਮੈਂ ਤਾਂ ਕੁੱਟ ਕੇ ਸੌਦਾ ਦਵਾ ਸਕਦਾ ਇਹ ਬੰਦੇ ਤੋਂ। ਮੈਥੋਂ ਕਦੇ ਵੀ ਨਿਸ਼ਾਨ ਨਹੀਂ ਭੱਜਦਾ, ਮੈਥੋਂ ਇਹ ਕਦੇ ਵੀ ਨਿਸ਼ਾਨ ਨਹੀਂ ਭੱਜਦਾ।
ਦੇਤੀ ਸੀ ਉੱਨੀ ਹਜ਼ਾਰ ਦੀ ਐ।
ਪਰ ਠੀਕ ਹੈ, ਬੰਦਾ ਕਹਿੰਦਾ ਸੀ ਮੈਨੂੰ ਵੀਹ ਹਜ਼ਾਰ ਦੀ ਦਵਾ ਦੇ, ਉਹ ਵੀ ਵੀਹ ਹਜ਼ਾਰ ਤੋਂ ਵੀ ਬੰਦਾ ਭੱਜ ਗਿਆ। ਮੈਂ ਉੱਨੀ ਦੀ ਦਵਾਉਂਦਾ ਸੀ, ਉਹਦੇ ਅਕਲ ਤੇ ਪੈ ਗਿਆ ਪੜਦਾ। ਚਲੋ ਕੋਈ ਨਹੀਂ, ਨਵਾਂ ਬੰਦਾ ਡਰ ਗਿਆ, ਡਰ ਵੀ ਜਾਂਦੇ ਨੇ।
ਇਹ ਬਾਈ ਕਮੈਂਟਾਂ 'ਚ ਦੱਸਿਓ ਵੀ ਇਹ ਪੱਠ ਮਹਿੰਗੀ ਸੀ ਕਿ ਜਾਂ ਸਸਤੀ ਸੀ।
ਉਹਨੂੰ ਅਸੀਂ ਮਜਬੂਰ ਨਹੀਂ ਕਰਦੇ, ਉਹ ਬੰਦੇ ਨੂੰ ਅਸੀਂ ਮਜਬੂਰ ਨਹੀਂ ਕਰਦੇ।
ਠੀਕ ਆ ਜੀ ਗੱਲ।
ਕੋਈ ਗੱਲ ਨਹੀਂ, ਅਗਲੇ ਨੇ ਆਪਣੀ ਜੇਬ ਦੇਖਣੀ ਹੈ।
ਹਾਂ ਬਿਲਕੁਲ।
ਠੀਕ ਹੈ ਗੱਲ। ਸਾਡਾ ਸੌਦਾ ਜੇ ਕੋਈ ਬਾਈ ਚਾਹਵਾਨ ਹੋਵੇ, ਉਸੇ ਰੇਟ 'ਚ ਉਸੇ ਮੁੱਲ 'ਚ। ਸੌਂਦੇ ਵਾਲਿਆ ਸਰਪੰਚ ਦਾ ਮੁੰਡਾ ਚਰਨਾ, ਰਾਜਗੜ੍ਹ
ਚਲੋ ਉਹਦਾ ਹੁਣ ਬਾਅਦ ਚੋਂ ਦੇਖਾਂਗੇ ਨਾ, ਹੁਣ ਮੰਡੀੋਂ ਤਾਂ ਕੈਂਸਲ ਆ ਕੰਮ। ਕਿਉਂ ਜੀ?
ਸੌਂਦੇਗੜ੍ਹ, ਰਾਜਗੜ੍ਹ ਸੌਂਦੇ ਵਾਲਾ। ਤੇ ਬਾਈ ਦਾ ਮੈਂ ਤੁਹਾਨੂੰ ਨੰਬਰ ਦਵਾਉਣਾ ਵੀਡੀਓ ਦੇ ਵਿੱਚ, ਜਿਹਨੂੰ ਕਿਸੇ ਨੂੰ ਲੋੜ ਹੈ ਸੰਪਰਕ ਜ਼ਰੂਰ ਕਰੋ ਚਰਨੇ ਦੇ ਨਾਲ। ਨੰਬਰ ਬੋਲਿਓ ਜੀ
ਨੰਬਰ ਆਪਣਾ ਪਤਾ ਹੀ ਆ ਵੀਰੇ ਸਾਰਿਆਂ ਨੂੰ, ਪਚਾਨਵੇਂ ਨੌ ਸੌ ਛੱਬੀ ਜ਼ੀਰੋ ਇੱਕੀ ਪਚਵੰਜਾ ਬਾਈ, ਪਚਾਨਵੇਂ ਨੌ ਸੌ ਛੱਬੀ ਜ਼ੀਰੋ ਇੱਕੀ ਪਚਵੰਜਾ ਵੀਰੇ।
ਦੁਬਾਰੇ ਦੋ ਵਾਰੀ।
ਇਹ ਬਾਈ ਜੀ ਉੱਨੀ ਹਜ਼ਾਰ ਚ ਆਪਣਾ ਸੌਦਾ ਹੀ ਤਾਏ ਉਹਨਾਂ ਨੇ ਦਵਾਤਾ ਸੀ ਧੱਕੇ ਨਾਲ, ਆਪਾਂ ਨਹੀਂ ਸੀ ਦਿੰਦੇ ਇੰਨੇ ਰੁਪਈਆਂ ਦੀ ਪੱਠ। ਠੀਕ ਹੈ ਜੀ ਗੱਲ।
ਚਲੋ ਅਗਲਾ ਮੁੱਕਰ ਗਿਆ, ਕੋਈ ਗੱਲ ਨਹੀਂ, ਕੋਈ ਆਪਾਂ ਨੂੰ ਗੁੱਸਾ ਨਹੀਂ ਵਿਚਾਰੇ ਤੇ, ਉਹਨੇ ਆਪਦਾ ਘਰ ਦੇਖਣਾ ਹੈ,
ਉਹ ਬਾਈ ਦਾ ਮਨ ਨਹੀਂ ਸੀ ਖੜਦਾ, ਆਪਾਂ ਵੀਰੇ ਪੰਜ ਸੌ ਰੁਪਇਆ ਸਾਈ ਸੀ ਬੰਦੇ ਦੀ ਮੋੜ। ਠੀਕ ਹੈ ਜੀ ਗੱਲ, ਆਪੋ ਆਪਦੀ ਸੋਚ ਹੁੰਦੀ ਆ।
ਆਪੋ ਦੀ ਸੋਚ, ਉਹਨੇ ਆਪਦਾ ਘਰ ਦੇਖਣਾ, ਆਪਾਂ ਮਜਬੂਰ ਉਹਨੂੰ ਵੀ ਨਹੀਂ ਕਰਦੇ।
ਹਾਂ ਨਹੀਂ ਜੀ ਠੀਕ। ਹਾਂ ਆਪਾਂ ਕਿਸੇ ਨਾਲ ਬਾਈ ਧੱਕਾ ਨਹੀਂ ਕਰਨਾ, ਦੋ ਦੰਦ ਪੱਠ ਆ।
ਧੱਕਾ ਕੋਈ ਨਹੀਂ ਅਗਲੇ ਨਾਲ, ਪਤਾ ਅਗਲੇ ਦੇ ਪੈਸੇ ਵਿਚਾਰੇ ਘੱਟ ਹੋਣ ਦੋ ਰੁਪਈਏ ਨਾ, ਆਪਾਂ ਨਹੀਂ ਕਹਿੰਦੇ।
ਹਾਂ ਬਸ ਬਸ, ਆਪਾਂ ਨੂੰ ਕੋਈ ਧੱਕਾ ਨਹੀਂ ਵੀਰੇ।
ਹੋਰ ਬਾਈ ਜਿਹੜਾ ਮਰਜ਼ੀ ਲੈ ਸਕਦਾ, ਠੀਕ ਹੈ ਨਾ।
ਹੋਰ ਬੱਕਰੀਆਂ ਦਿਖਾ ਦੇ ਰਾਜੂ।
ਬਸ ਬੱਕਰੀਆਂ ਦਿਖਿਆਤੀਆਂ।
ਖੜੀਆਂ ਨੇ ਵੀਰੇ ਬੱਕਰੀਆਂ ਵਾਧੂ ਵੀਰੇ, ਆ ਸਾਰੀਆਂ ਹੀ ਦੇਖ ਲਓ, ਆਪਣੀਆਂ ਹੀ ਨੇ ਵੀਰੇ।
ਕਿਹੜੀ ਕਿਹੜੀ ਨੇ ਦਿਖਾ ਦੇ,
ਲੈ ਮਿੱਠੂ ਕਿੱਧਰ ਗਿਆ ਓਏ?
ਆ ਖੜੀਆਂ ਵੀਰੇ ਦੇਖੋ,
ਦਿਖਾ ਦੇ ਰਾਜੂ ਮੜੀਆਂ।
ਲੈ ਦਿਖਾ ਦੇ। ਲੈ ਠੰਡੇ ਪਾਣੀ ਯੋਗਾ ਸੌ ਰੁਪਇਆ ਆਪਾਂ ਇਹ ਇੱਕ ਨਹੀਂ ਕਰਤਾ, ਲੈ ਲਾਂਗੇ, ਪੀ ਲਾਂਗੇ ਠੰਡਾ ਪਾਣੀ।
ਲਓ ਜੀ। ਠੀਕ ਆ ਜੀ। ਆਹ ਦੇਖੋ ਵੀਰੇ, ਆਹ ਬੱਕਰੀਆਂ ਨੇ ਆਪਣੇ ਦਾਇਆ ਹੋਰਾਂ ਨੂੰ ਜੀ।
ਆ ਗਈ ਬੱਕਰੀ ਓਏ, ਆਹ ਦੇਖ ਬੱਕਰੀ, ਪਹਿਲੇ ਸੂਏ ਬੱਕਰੀ
ਆਹ ਦੇਖ, ਆਹ ਦੇਖੋ ਜੀ,
ਕਿੰਨੇ ਦੰਦ ਆ ਗਏ?
ਜਾ ਮੇਰੀ ਅਗਲਾ ਕਹਿੰਦਾ ਇੱਥੇ ਮੇਮਨੀਆਂ ਚੱਲ ਰਹੀਆਂ ਨੇ।
ਕਿਹੜੀਆਂ ਨਵੀਆਂ ਹੀ ਨੇ ਵੀਰੇ ਬੱਕਰੀਆਂ ਆਪਣੇ ਕੋਲੇ, ਤਕਰੀਬਨ ਵੱਡੀਆਂ ਕੋਈ ਨਹੀਂ ਹੈਗੀ। ਆਹ ਦੇਖੋ ਜੀ, ਜਮਾਂ ਨਵੀਆਂ ਵੀਰੇ। ਆਹ ਪੱਠਾਂ ਨੇ ਬਾਈ ਦੇਖੋ,
ਜਾ ਯਾ ਨਵੀਂ ਪੱਠ ਹੈ, ਉੱਕਾ ਪੀਸ ਹੈ।
ਲਓ ਜੀ ਆਹ ਦੇਖੋ। ਬਾਕੀ ਆਹ ਖੜੀਆਂ ਨੇ ਵੀਰੇ,
ਓਏ ਉਰੇ ਆ ਓਏ।
ਆਹ ਆਹ ਦੇਖੋ ਜੀ, ਸਾਰੀਆਂ ਨਵੀਆਂ ਨੇ ਬਾਈ
ਵਾਰੂ
ਸਾਰੀਆਂ ਨਵੀਆਂ ਨੇਗੀਆਂ।
ਬੱਕਰੀਆਂ, ਸਾਰੀਆਂ ਨਵੀਆਂ ਵੀਰੇ ਦੇਖ ਸਕਦੇ।
ਕੋਈ ਐਸਾ ਨਹੀਂ ਲੋਕਾਂ ਨੇ ਠੱਗੀ ਦਾ ਮਾਲ ਨਹੀਂ ਬਣਾਇਆ ਹੋਇਆ।
ਆਹ ਦੇਖੋ ਜੀ, ਆਹ ਦੇਖੋ ਜੀ, ਆਹ ਪੱਠ ਬਾਈ ਜੀ ਆਪਣੇ ਪਹਿਲੇ ਸੂਏ ਸੂਗੀ, ਚੈੱਕ ਕਰ ਸਕਦੇ ਹੋ ਵੀਰੇ ਜੀ।
ਆ ਕਦੀ
ਆਹ ਭਲੂਣ ਸੂਗੀ ਬਾਈ ਪੱਠ ਆਪਣੀ, ਪਹਿਲੇ ਸੂਏ ਸੂਣਾ ਬਾਈ ਜੀ ਨੇ।
ਲੋਨ ਸੂ ਗਈ ਹੈ।
ਦੇਖੋ ਕੰਨਾਂ ਕੁੰਨਾਂ ਦੀ ਬਹੁਤ ਸਾਫ ਸੁਥਰੀ ਆ ਬਾਈ, ਜੈਡ ਬਲੈਕ ਚਿੱਟੀਆਂ ਅੱਖਾਂ ਵੀਰੇ ਦੇਖ ਸਕਦੇ ਹੋਗੇ।
ਜੈਡ ਬਲੈਕ ਆਣਾ ਇਹ
ਹਾਂ ਜੀ, ਆਹ ਦੇਖੋ ਜੀ, ਮੁੱਲ ਆਪਾਂ ਫੋਨ ਤੇ ਦੱਸ ਦਾਂਗੇ ਬਾਈ ਇਹ ਪੱਠ ਦਾ।
ਤੇ ਮੋਬਾਈਲ ਨੰਬਰ ਇੱਕ ਵਾਰੀ ਬੋਲ ਦੱਸੋ ਜੀ।
ਪਚਾਨਵੇਂ ਨੌ ਸੌ ਛੱਬੀ ਜ਼ੀਰੋ ਇੱਕੀ ਪਚਵੰਜਾ ਬਾਈ, ਪਚਾਨਵੇਂ ਨੌ ਸੌ ਛੱਬੀ ਜ਼ੀਰੋ ਇੱਕੀ ਪਚਵੰਜਾ ਬਾਈ।
ਠੀਕ ਠੀਕ ਹੈ। ਕਿੱਥੋਂ ਦਾ ਆਪਣੇ ਤੋਂ ਹਰੇਕ ਪ੍ਰਕਾਰ ਦਾ ਬੱਚਾ ਜਿਵੇਂ
ਨਾ ਹੋਈ ਆ।
ਵੀਰੇ ਆਪਣੇ ਤੋਂ ਐ ਮੰਨ ਕੇ ਚੱਲੋ ਵੀ ਦਸ ਹਜ਼ਾਰ ਤੋਂ ਸਟਾਰਟ ਆ ਵੀਰੇ ਬੱਕਰੀ, ਚਾਹੇ ਕੋਈ ਵੀਹ ਦੀ ਲੈ ਲੇ, ਪੱਚੀ ਦੀ ਲੈ ਲੇ, ਪੰਦਰਾਂ ਸੋਲਾਂ ਹਜ਼ਾਰ ਦਾ ਵੀਰੇ ਆਮ ਰੇਟ ਆ ਆਪਣਾ ਬੱਕਰੀ ਦਾ।
ਠੀਕ ਹੈ ਜੀ, ਠੀਕ ਹੈ, ਵਧੀਆ ਕੁਆਲਿਟੀ ਵਾਲੇ ਆ।
ਵਧੀਆ ਬੱਕਰੀਆਂ ਵੀਰੇ,
ਤੇ ਬਾਕੀ ਦੁੱਧ ਦੱਧ ਵਾਲੀਆਂ ਬੱਕਰੀਆਂ ਵੀ ਹੁੰਦੀਆਂ ਨੇ ਕੋਲ।
ਸਭ ਕੁਝ ਮਿਲਦਾ ਵੀਰੇ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ।
ਠੀਕ, ਓਕੇ ਓਕੇ, ਧੰਨਵਾਦ ਬਾਈ।